ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਸਿਰਸਾ ਦੇ ਵਿੱਚ ਸਿੱਧੂ ਮੂਸੇ ਵਾਲਾ ਦਾ ਸਟੈਚੂ ਲੱਗਾ ਸੀ ਤੇ ਦਿਗਵਿਜੇ ਸਿੰਘ ਚੌਟਾਲਾ ਨੇ ਲਗਵਾਇਆ ਸੀ ਹਰਿਆਣੇ ਦੇ ਵਿੱਚ, ਤੇ ਉਹਦੇ ਉੱਪਰ ਫਾਇਰਿੰਗ ਕਰਕੇ ਤੇ ਜੀਮੇਲ ਕਰਕੇ ਵੀਡੀਓ ਭੇਜੀ ਗਈ ਆ ਉਹਨਾਂ ਦੇ ਦਿਗਵਿਜੇ ਸਾਹਿਬ ਨੂੰ, ਤੇ ਉਹਦਾ ਹੁਣ ਬੜਾ ਜ਼ਿਆਦਾ ਇਸ਼ੂ ਬਣਦਾ ਜਾ ਰਿਹਾ। ਤੇ ਇੱਕ ਆਪਣੇ ਬੀਜੇਪੀ ਦੇ ਲੀਡਰ ਆ ਚੰਨੀ ਸਾਹਿਬ ਤੇ ਸਿੱਧੂ ਸਾਹਿਬ ਦੇ ਤਾਇਆ ਜੀ, ਉਹਨਾਂ ਦੇ ਵਿੱਚ ਚਮਕੌਰ ਸਿੰਘ, ਸਿੱਧੂ ਮੂਸੇ ਵਾਲੇ ਦੇ ਤਾਇਆ ਜੀ ਚਮਕੌਰ ਸਿੰਘ ਜੀ ਤੇ ਚੰਨੀ ਸਾਹਿਬ ਬੀਜੇਪੀ ਦੇ, ਇਹਨਾਂ ਦੇ ਵਿੱਚ ਡਿਬੇਟ ਹੋਈ ਹੈ ਇੱਕ ਸੋਸ਼ਲ ਮੀਡੀਆ ਚੈਨਲ ਤੇ, ਤੇ ਬੜਾ ਉਹਨਾਂ ਨੇ ਕੁਛ ਉਹਦੇ ਵਿੱਚ ਬੋਲੀਆਂ ਗੱਲਾਂ ਸਿੱਧੂ ਦੇ ਤਾਇਆ ਜੀ ਨੇ ਕਿ ਸਾਨੂੰ ਸ਼ੱਕ ਆ ਜਦੋਂ ਉਹਨੂੰ ਲਾਰੈਂਸ ਨੂੰ ਉੱਥੇ ਭੇਜਿਆ ਹੋਇਆ ਗੁਜਰਾਤ ਸਾਬਰਮਤੀ ਜੇਲ੍ਹ 'ਚ, ਤੇ ਉਹਦੇ ਟ੍ਰਾਇਲ ਸਾਰੇ ਰੁਕੇ ਪਏ ਆ ਤੇ ਉੱਥੇ ਭੇਜਿਆ, ਸਾਨੂੰ ਇਹ ਸ਼ੱਕ ਆ ਵੀ ਕੋਈ ਨਾ ਕੋਈ ਇਨਵੋਲਵਮੈਂਟ ਸਰਕਾਰਾਂ ਦੀ ਵੀ ਇਹਦੇ ਵਿੱਚ ਹੋ ਸਕਦੀ ਹੈ। ਤੇ ਉਹ ਦੇਖ ਲਓ ਵੀ ਕੇਸ ਸਾਰੇ ਅਜੇ ਹੁਣ ਰੁਕੇ ਪਏ ਆ, ਸਾਰਾ ਟ੍ਰਾਇਲ ਜੋ ਚੱਲ ਰਿਹਾ, ਜਿਹੜੇ ਉਹ ਬੰਦੇ ਸ਼ੂਟਰ ਆ ਉਹ ਜ਼ਰੂਰ ਉਹਨਾਂ ਦੇ ਉੱਤੇ ਟ੍ਰਾਇਲ ਚੱਲ ਰਿਹਾ, ਜਿਹੜੇ ਮਾਸਟਰਮਾਈਂਡ ਆ ਉਹ ਹਜੇ ਤੱਕ ਕਲੀਅਰ ਨਹੀਂ ਹੋਏ। ਤੇ ਉਹਦੇ ਬਾਰੇ ਪਰਿਵਾਰ ਕਹਿ ਰਿਹਾ ਕਿ ਇਹਦੀ ਗੱਲ ਨਹੀਂ ਸੁਣਦੇ, ਤੇ ਉਹ ਚੰਨੀ ਸਾਹਿਬ ਬੜੀ ਤਲਖੀ 'ਚ ਆ ਗਏ ਕਿ ਇਹ ਚਾਹੁੰਦੇ ਹੀ ਨਹੀਂ ਕਿ ਇਨਸਾਫ ਮਿਲੇ। ਤੇ ਇਦਾਂ ਦੀਆਂ ਗੱਲਾਂ ਦੇਖ ਲਓ, ਮਿੰਟ 'ਚ ਤਲਖੀ 'ਚ ਆ ਜਾਂਦੇ। ਏਡਾ ਵੱਡਾ ਪੰਜਾਬ ਦਾ ਸਿੰਗਰ, ਪੰਜਾਬ ਦੀ ਏਡੀ ਵੱਡੀ ਆਵਾਜ਼, ਪੰਜਾਬ ਦੇ ਹੱਕ ਸੱਚ ਲਈ ਪਹਿਰਾ ਦੇਣ ਵਾਲਾ ਬੰਦਾ, ਪੱਗ ਨੂੰ ਇੰਨੀ ਹਾਈਪ ਦੇਣ ਵਾਲਾ, ਗੋਰੇ ਕਾਲਿਆਂ ਤੱਕ ਪੰਜਾਬੀ ਲੈਂਗੁਏਜ ਨੂੰ ਭੇਜਣ ਵਾਲਾ, ਉਹ ਬੰਦੇ ਦੀ ਮੌਤ ਹੋਈ ਹੈ ਤੇ ਉਹਦੇ ਤੇ ਕਹਿੰਦੇ ਉਹ ਇਨਸਾਫ ਹੀ ਨਹੀਂ ਲੈਣਾ ਚਾਹੁੰਦੇ, ਜਿਹੜੇ ਪਰਿਵਾਰ ਨੂੰ 3 ਸਾਲ ਹੋ ਗਏ ਰੁਲਦੇ ਨੂੰ, ਇਨਸਾਫ ਮੰਗਦੇ ਨੂੰ, ਤੇ ਬੜੀ ਤਲਖੀ 'ਚੋਂ ਆ ਗਏ। ਤੇ ਫਿਰ ਉਹਦੇ ਤਾਇਆ ਜੀ ਨੇ ਕਿਹਾ ਕਿ ਅਯੁੱਧਿਆ ਦਾ ਕੋਈ ਐਮਐਲਏ ਹੈ ਇਹਨਾਂ ਦਾ, ਤੇ ਉਹਨਾਂ ਦੇ ਘਰੇ ਟ੍ਰੇਨਿੰਗ ਹੋਈ, ਬੜਾ ਕੁਝ ਉਹਨਾਂ ਨੇ ਦੱਸਿਆ ਚੈਨਲ ਤੇ। ਤੇ ਜਿਹੜੀਆਂ ਸਾਰੀਆਂ ਗੱਲਾਂ ਜੇ ਆਪਾਂ ਵੇਖ ਕੇ ਐਨਾਲਿਸਿਸ ਕਰੀਏ ਤੇ ਕੀ ਲੱਗਦਾ ਵੀ ਇਹ ਜਿੰਨੀ ਇਹ ਕਹਾਣੀ ਉਲਝ ਗਈ ਹੈ, ਇਹਦੇ ਤੋਂ ਇਨਸਾਫ ਦੀ ਤਾਂ ਕੋਈ ਉਮੀਦ ਨੇੜੇ ਤੇੜੇ ਲੱਗ ਨਹੀਂ ਰਹੀ। ਤੇ ਜਿਵੇਂ ਗੱਲਾਂ ਬਾਤਾਂ ਕਰਦੇ ਆ ਅਫੀਸ਼ੀਅਲ ਜਿਨ੍ਹਾਂ ਦਾ ਰਾਜ ਆ ਉਹਨਾਂ ਦੇ ਬੰਦੇ, ਤੇ ਉੱਥੋਂ ਲੱਗ ਨਹੀਂ ਰਿਹਾ ਕਿ ਇਹ ਕਿਸੇ ਪਾਸੇ ਕਹਾਣੀ ਲੱਗੂਗੀ। ਇਹ ਤਾਂ ਹੁਣ ਉਦੋਂ ਹੀ ਲੱਗੂ ਜਦੋਂ ਕੋਈ ਸਰਕਾਰ ਬਦਲੂਗੀ ਤੇ ਕੋਈ ਹੋਰ ਸਰਕਾਰ ਬਣੂਗੀ, ਤਾਂ ਪਤਾ ਲੱਗਣਾ ਵੀ ਇਹ ਕਿਹੜੇ ਬੰਦਿਆਂ ਦੀ ਇਨਵੋਲਵਮੈਂਟ ਆ, ਇਹ ਕਿਉਂ ਕੰਮ ਐਡਾ ਵੱਡਾ ਕੀਤਾ ਗਿਆ, ਕੀ ਗੁਨਾਹ ਸੀ ਉਸ ਬੰਦੇ ਦਾ, ਬਿਨਾਂ ਵਜ੍ਹਾ ਮਾਰਤਾ ਵਿਚਾਰਾ।
ਤੇ ਇਹ ਜਿਹੜੀਆਂ ਗੱਲਾਂ ਹੁਣ ਆਪਣੇ ਸਾਹਮਣੇ ਆ ਰਹੀਆਂ, ਇੱਥੋਂ ਇਨਸਾਫ ਦੀ ਤਾਂ ਉਮੀਦ ਛੱਡ ਹੀ ਦੇਣੀ ਚਾਹੀਦੀ ਜਿੰਨਾ ਚਿਰ ਸਰਕਾਰਾਂ ਬਦਲਦੀਆਂ ਨਹੀਂ। ਤੇ ਹੁਣ ਤਾਂ ਉਹਦੇ ਸਟੈਚੂ ਲੱਗੇ ਤੇ ਆਹ ਹੁਣ ਆਪਣੇ ਨੌਜਵਾਨ ਟੀ-ਸ਼ਰਟਾਂ ਉਹਦੀਆਂ ਪਾਈ ਫਿਰਦੇ, ਤੇ ਇਹ ਤਾਂ ਹੁਣ ਉਹ ਇੱਥੋਂ ਤੱਕ ਗੱਲ ਪਹੁੰਚ ਗਈ, ਉਹਨਾਂ ਨੂੰ ਵੀ ਖਤਰਾ ਬਣ ਸਕਦਾ ਕਿਸੇ ਵੇਲੇ ਵੀ, ਕਿ ਜਿਹੜੇ ਉਹਦੇ ਸਟੈਚੂ ਤੋਂ ਹੀ ਇੰਨਾ ਜ਼ਿਆਦਾ ਉਹਨਾਂ ਨੂੰ ਜੈਲਸੀ ਕਰਦੇ ਆ ਸਟੈਚੂ ਤੋਂ ਵੀ, ਤੇ ਉਹ ਤਾਂ ਦਿਲਾਂ 'ਚ ਵਸਿਆ ਪੰਜਾਬ ਦੇ ਲੋਕਾਂ ਦੇ, ਪੰਜਾਬ ਕੀ ਪੂਰੇ ਇੰਡੀਆ ਦੇ ਲੋਕਾਂ ਦੇ ਦਿਲਾਂ 'ਚ ਵਸਿਆ ਉਹ। ਬਹੁਤ ਸਾਰੇ ਪੰਜਾਬ ਤੋਂ ਬਾਹਰ ਗੱਡੀਆਂ ਤੇ ਆਮ ਫੋਟੋਆਂ, ਦਿੱਲੀ ਚਲੇ ਜਾਓ, ਕਿਤੇ ਚਲੇ ਜਾਓ ਪੰਜਾਬ ਤੋਂ ਬਾਹਰ, ਹਰਿਆਣੇ 'ਚ ਤਾਂ ਆਮ ਹੀ ਲਾਈ ਫਿਰਦੇ ਪੂਰੇ ਇੰਡੀਆ 'ਚ ਹੀ। ਤੇ ਇਹ ਇਹਨਾਂ ਗੱਲਾਂ ਕਰਕੇ ਮਾਹੌਲ ਖਰਾਬ ਹੁੰਦਾ ਪੰਜਾਬ ਦਾ, ਤੇ ਇਹਨਾਂ ਗੱਲਾਂ ਨੂੰ ਕੰਟਰੋਲ ਕੋਈ ਨਹੀਂ ਕਰ ਰਿਹਾ। ਜੋ ਸਰਕਾਰਾਂ 'ਚ ਬੈਠੇ ਆ ਵੱਡੇ ਵੱਡੇ ਲੋਕ, ਬਿਲਕੁਲ ਨਹੀਂ ਕੋਈ ਇਹਦੇ ਉੱਤੇ ਡਿਸੀਜਨ ਲੈ ਰਹੇ ਕਿ ਕਿਉਂ ਹੋ ਰਿਹਾ, ਇਹਨੂੰ ਰੋਕਣਾ ਚਾਹੀਦਾ। ਬਿਲਕੁਲ ਕੋਈ ਧਿਆਨ ਨਹੀਂ ਕਿਸੇ ਦਾ, ਜਿਹਦਾ ਕਾਰਨ ਪਰਿਵਾਰ 'ਚ ਵੀ ਨਿਰਾਸ਼ਤਾ ਫੈਲ ਰਹੀ ਹੈ ਤੇ ਆਮ ਲੋਕਾਂ 'ਚ ਵੀ ਫੈਲ ਰਹੀ ਵੀ ਜੇ ਏਡੇ ਵੱਡੇ ਬੰਦੇ ਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਆਮ ਬੰਦੇ ਦਾ ਇੱਥੇ ਕੀ ਮੁੱਲ ਆ? ਜਿਹੜਾ ਜੇ ਕੋਈ ਆਮ ਬੰਦਾ ਕੋਈ ਸਵਾਲ ਕਿਸੇ ਬੰਦੇ ਤੇ ਉਠਾ ਦੇਵੇ ਤੇ ਉਹਦੀ ਤਾਂ ਜਦੋਂ ਮਰਜ਼ੀ ਮਾਰ ਦਿਓ ਤੇ ਬਾਅਦ 'ਚ ਉਹਨੂੰ ਕਿਹਨੇ ਪੁੱਛਣਾ? ਸੋ ਇਨਸਾਫ ਵਾਲੀ ਗੱਲ ਤਾਂ ਬਹੁਤ ਦੂਰ ਹੈ, ਤੇ ਹਜੇ ਤਾਂ ਇਦਾਂ ਹੀ ਲੱਗ ਰਿਹਾ ਕਿ ਇਹ ਜਿਹੜੇ ਹਿਸਾਬ ਨਾਲ ਕਹਾਣੀ ਉਲਝਦੀ ਜਾ ਰਹੀ ਹੈ, ਇਹਨੂੰ ਦੇਖ ਕੇ ਇਹੀ ਲੱਗਦਾ ਕਿ ਇਹ ਬਹੁਤ ਵੱਡੀ ਕੋਈ ਡੀਪ ਪਲਾਨਿੰਗ ਹੋਈ ਹੈ ਜਿਹਦਾ ਕਰਕੇ ਇਹ ਕੰਮ ਹੋਇਆ। ਤੇ ਇਹ ਏਡੀ ਛੇਤੀ ਇਹ ਕਹਾਣੀ ਕਲੀਅਰ ਨਹੀਂ ਹੋਣੀ। ਇਹ ਤਾਂ ਜਿੰਨਾ ਚਿਰ ਕੋਈ ਨਿਰਪੱਖ ਜਾਂਚ ਨਹੀਂ ਹੁੰਦੀ, ਓਨਾ ਚਿਰ ਕੋਈ ਕਲੀਅਰ ਨਹੀਂ ਹੋਣਾ। ਹੁਣ ਤਾਂ ਸਟੈਚੂ ਵੀ ਉਹਦੇ ਸੇਫ ਨਹੀਂ, ਤੇ ਉਹਦੇ ਰੋਜ਼ ਹਰ ਹਫ਼ਤੇ ਬਾਅਦ ਸੰਡੇ ਨੂੰ ਉੱਥੇ ਰੋਜ਼ 5-4 ਹਜ਼ਾਰ ਬੰਦਾ ਹੁਣ ਵੀ ਜਾ ਰਿਹਾ। ਤੇ ਇਹ ਹੁਣ ਜੇ ਉਹ ਬੰਦੇ, ਸਿਰਸੇ ਤੋਂ ਕਿੰਨੀ ਕੁ ਦੂਰ ਆ ਸਿੱਧੂ ਦਾ ਪਿੰਡ, ਤੇ ਜਿਹੜੇ ਉੱਥੇ ਲੋਕ ਜਾ ਰਹੇ ਆ, ਫਿਰ ਉਹਨਾਂ ਨੂੰ ਵੀ ਖਤਰਾ ਹੀ ਆ, ਉੱਥੇ ਵੀ ਕੁਝ ਵੀ ਹੋ ਸਕਦਾ। ਜੇ ਸਟੈਚੂ ਤੇ ਗੋਲੀਆਂ ਚੱਲ ਗਈਆਂ ਤੇ ਉਹਨਾਂ ਦੇ ਉੱਥੇ ਵੀ ਜੋ ਮਰਜ਼ੀ ਕਰ ਸਕਦੇ ਇਹਨਾਂ ਦਾ, ਜਦੋਂ ਕਾਨੂੰਨ ਦਾ ਡਰ ਹੀ ਹੈ ਨਹੀਂ ਕਿਸੇ ਨੂੰ। ਸੋ ਆਪਣੇ ਧਿਆਨ ਰੱਖੋ ਤੇ ਬਿਨਾਂ ਵਜ੍ਹਾ ਕਿਸੇ ਦੀਆਂ ਗੱਲਾਂ 'ਚ ਨਾ ਆਓ। ਸੋਸ਼ਲ ਮੀਡੀਆ ਤੇ ਬਹੁਤ ਸਾਰੇ ਇਦਾਂ ਦੀਆਂ ਚੀਜ਼ਾਂ ਆ ਰਹੀਆਂ, ਉਹਦੇ ਤੇ ਕਮੈਂਟ ਬਾਜੀ ਨਾ ਕਰੋ, ਉਹਨੂੰ ਇਗਨੋਰ ਕਰੋ। Thank you, Sat Sri Akal.